ਵੇਖੋ ਜੀ, ਪੰਛੀ ਪਾਣੀ ਪੀਣਗੇ। ਹਾਂਜੀ, ਪਿਆਸੇ ਪੰਛੀ ਜਿਹੜੇ ਉੱਡਦੇ ਫਿਰਦੇ ਆ, ਉਹ ਜਲ ਛਕਣਗੇ, ਮਹਾਰਾਜ ਦਾ ਨਾਮ ਲੈਣਗੇ। ਉਹਨਾਂ ਦਾ ਹਿਰਦਾ ਜਿਹੜਾ ਉਹ ਮਹਾਰਾਜ ਦਾ ਨਾਮ ਲਏਗਾ। ਇਹ ਨੌਜਵਾਨ ਬਹੁਤ ਵਧੀਆ ਉਪਰਾਲਾ ਕਰ ਰਿਹਾ ਆ, ਜੋ ਇਹ ਇਸ ਜਲ ਨਾਲ ਦਾ ਕੋਈ ਕੁੰਭ ਹੀ ਨਹੀਂ ਹੈਗਾ ਕਿ ਜਿਹੜਾ ਬੰਦਾ ਆਪ ਭਲਾ ਕਰ ਸਕੇ। ਸਭ ਤੋਂ ਵੱਡਾ ਪੰਛੀਆਂ ਨੂੰ ਪਾਣੀ ਪਿਆਉਣਾ ਇਨਸਾਨ ਦਾ ਫਰਜ਼ ਹੈ।
ਸਾਡਾ ਦਸ ਹਜ਼ਾਰ ਦਾ ਅ, ਹੈਗਾ ਟਾਰਗੇਟ, ਅਸੀਂ ਅੱਜ ਹਜ਼ਾਰ ਲੈ ਕੇ ਆਏ ਹਾਂ। ਬਾਕੀ ਅ, ਰੱਬ ਦੀ ਕਿਰਪਾ ਰਹੀ ਤੇ ਅਸੀਂ ਔਰ ਘਰਾਂ 'ਚ ਵੀ ਪਹੁੰਚਾਵਾਂਗੇ।
ਗਰਮੀਆਂ ਦਾ ਮੌਸਮ ਜਿੱਥੇ ਆ ਗਿਆ ਹੈ ਤਾਂ ਪਾਣੀ ਦੀ ਬਹੁਤ ਅਹਿਮੀਅਤ ਹੈ। ਇਨਸਾਨਾਂ ਦੀ ਗੱਲ ਕਰੀਏ, ਪਰ ਉੱਥੇ ਹੀ ਪੰਛੀਆਂ ਨੂੰ ਖਾਸ ਜ਼ਰੂਰਤ ਹੁੰਦੀ ਹੈ। ਜਿੱਥੇ ਪੰਛੀਆਂ ਨੂੰ ਕੋਈ ਨਹੀਂ ਪੁੱਛਦਾ, ਉੱਥੇ ਹੀ ਤੁਸੀਂ ਦੇਖਿਆ ਹੈਗਾ ਅਕਸਰ ਹੀ ਪੰਛੀ ਜਿਹੜੇ ਉੱਪਰੋਂ ਡਿੱਗ ਜਾਂਦੇ ਨੇ ਗਰਮੀ ਦੇ ਮਾਰੇ, ਕਿਉਂਕਿ ਗਰਮੀ ਦੇ ਦੇਖ ਸਕਦੇ ਜੇ ਧੁੱਪ ਦਾ ਜਿਹੜਾ ਸੇਕ ਬਹੁਤ ਤੇਜ਼ ਹੋ ਚੁੱਕਿਆ ਹੈ। ਪਰ ਉੱਥੇ ਹੀ ਅੱਜ ਇੱਕ ਸੰਸਥਾ ਵੱਲੋਂ ਜਿਹੜਾ ਪੰਛੀਆਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਉਹਨਾਂ ਦੇ ਲਈ ਇੱਕ ਕੁੱਜੇ ਵੰਡੇ ਜਾ ਰਹੇ ਨੇ, ਜਿਸ ਦੇ ਵਿੱਚ ਲੋਕਾਂ ਨੂੰ ਫ੍ਰੀ ਵੰਡੇ ਜਾ ਰਹੇ ਨੇ ਕਿ ਲੋਕ ਇਸ ਦੇ ਵਿੱਚ ਆਪਣੀ ਛੱਤਾਂ 'ਚ ਰੱਖਣ, ਪਾਣੀ ਰੱਖਣ ਅਤੇ ਜਿਹੜੇ ਪੰਛੀ ਹੈ ਉਸ ਨੂੰ ਆ ਕੇ ਪੀ ਸਕਣ। ਤਾਂ ਤਸਵੀਰਾਂ ਦੇਖ ਸਕਦੇ ਜੇ, ਸੜਕ ਦੇ ਉੱਤੇ ਕਰੀਬਨ ਜਿਹੜੇ ਦਸ ਹਜ਼ਾਰ ਦੇ ਲਾਗੇ ਕੁੱਜੇ ਨੇ ਉਹ ਰੋਡ ਤੇ ਵੰਡੇ ਜਾ ਰਹੇ ਨੇ, ਹਰ ਇੱਕ ਆਉਣ ਜਾਣ ਵਾਲੇ ਵਿਅਕਤੀ ਨੂੰ ਜਿਹੜੇ ਦਿੱਤੇ ਜਾ ਰਹੇ ਨੇ ਤਾਂ ਜੋ ਪੰਛੀਆਂ ਨੂੰ ਪਾਣੀ ਪਿਆ ਸਕਣ, ਆਪਣੇ ਘਰ ਦੀ ਛੱਤਾਂ ਤੇ ਰੱਖ ਸਕਣ।
ਕਰਤੀ ਹੋਟੀ ਜੀ ਹੁਣ ਆਵਾਜ਼ ਚੈੱਕ ਕਰ, ਵੌਇਸ ਚੈੱਕ ਕਰ, ਵੌਇਸ ਵੌਇਸ ਚੈੱਕ ਕਰ।
ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਪਰ ਤਸਵੀਰਾਂ ਦੇਖ ਸਕਦੇ ਜੇ। ਅ, ਹਾਂਜੀ ਭਾਜੀ, ਕੀ ਨਾਮ ਹੈ?
ਧਰੁਵ ਮੇਰਾ।
ਭਾਜੀ, ਕਿਹੜੀ ਸੰਸਥਾ ਵੱਲੋਂ ਜਿਹੜਾ ਅੱਜ ਕੰਮ ਵਧੀਆ ਕੀਤਾ ਜਾ ਰਿਹਾ ਹੈ?
ਸਾਡੇ ਨੇਨ ਗਲੋਬਲ ਫਾਊਂਡੇਸ਼ਨ, ਨੇਨ ਗਲੋਬਲ ਫਾਊਂਡੇਸ਼ਨ ਵੱਲੋਂ ਅਸੀਂ ਅੱਜ ਉਪਰਾਲਾ ਕੀਤਾ ਹੈ ਕਿ ਪੰਛੀਆਂ ਨੂੰ ਪਾਣੀ ਦੇਣਾ ਹੈ। ਦੇਖੋ ਜੀ, ਜਿੰਨੀ ਗਰਮੀ ਪੈ ਰਹੀ ਹੈ, ਤੁਸੀਂ ਵੇਖੋ ਬੰਦੇ ਨੂੰ ਵੀ ਪਾਣੀ ਦੀ ਲੋੜ ਆ, ਇਸ ਤਰ੍ਹਾਂ ਹੀ ਜੀਵ ਜੰਤੂ ਪੰਛੀਆਂ ਨੂੰ ਵੀ ਪਾਣੀ ਦੀ ਲੋੜ ਹੈ। ਤੇ ਸੋ ਮੇਰਾ ਮੈਸੇਜ ਹੈਗਾ ਕਿ ਸਾਡਾ ਸਾਡੀ ਐਨਜੀਓ ਦਾ ਇਹੋ ਮੈਸੇਜ ਹੈ ਕਿ ਸਾਰੇ ਸਾਡੇ ਵਾਂਗੂ ਹੀ ਅ, ਆਪਣੇ ਛੱਤਾਂ ਦੇ ਉੱਤੇ ਕਟੋਰੇ ਰੱਖਣ ਤਾਂ ਕਿ ਗਰਮੀਆਂ ਤੋਂ ਪੰਛੀਆਂ ਨੂੰ ਬਚਾ ਰਵੇ।
ਭਾਜੀ, ਜਿੱਥੇ ਇੰਨੀ ਮਹਿੰਗਾਈ ਹੋ ਰਹੀ ਹੈ, ਗੱਲ ਕਰੀਏ ਲੋਕ ਆਪ ਨਹੀਂ ਖਰੀਦ ਪਾ ਰਹੇ, ਪਰ ਤੁਸੀਂ ਕਿੰਨੀ ਕੁਆਂਟੀਟੀ ਦੇ ਵਿੱਚ ਜਿਹੜੇ ਵੰਡਦੇ ਪਏ ਜੇ ਲੋਕਾਂ ਨੂੰ?
ਸਰ, ਸਾਡਾ ਦਸ ਹਜ਼ਾਰ ਦਾ ਅ, ਹੈਗਾ ਟਾਰਗੇਟ, ਅਸੀਂ ਅੱਜ ਹਜ਼ਾਰ ਲੈ ਕੇ ਆਏ ਹਾਂ। ਬਾਕੀ ਅ, ਰੱਬ ਦੀ ਕਿਰਪਾ ਰਹੀ ਤੇ ਅਸੀਂ ਔਰ ਘਰਾਂ 'ਚ ਵੀ ਪਹੁੰਚਾਵਾਂਗੇ। ਜੇ ਜੇ ਕਿਸੇ ਕੋਲ ਨਹੀਂ ਪੈਸੇ ਦਾ ਇੰਤਜ਼ਾਮ ਹੋ ਰਿਹਾ, ਸਾਡੀ ਸੰਸਥਾ ਨੂੰ ਫੋਨ ਕਰਨ, ਅਸੀਂ ਉਹਨਾਂ ਦੇ ਘਰ ਡਿਲੀਵਰੀ ਦੇਵਾਂਗੇ।
ਕੀ ਲੱਗਦਾ ਪੰਛੀ ਜਿਸ ਤਰੀਕੇ ਨਾਲ ਆਂਦੇ ਆਂਦੇ ਖਤਮ ਹੋਈ ਜਾ ਰਹੇ ਨੇ, ਆਉਣ ਵਾਲੇ ਪਿੱਛੇ ਸਮੇਂ ਤੋਂ ਹੁਣ ਆਂਦੇ ਆਂਦੇ ਘਟ ਗਏ ਨੇ, ਲੱਗਦਾ ਪਾਣੀ ਦੀ ਘਾਟ ਕਾਰਨ ਹੀ ਗਰਮੀ ਦੇ ਉੱਤੇ ਜੇ ਲੋਕਾਂ ਨੂੰ ਪਾਣੀ ਨਹੀਂ ਮਿਲਦਾ ਜਿੱਥੇ ਪੰਛੀਆਂ ਨੂੰ?
ਬਿਲਕੁਲ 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 ਸਰ, ਦੇਖੋ ਤੁਸੀਂ ਪੰਛੀ, ਅਸੀਂ ਲੋਕ ਪਾਣੀ ਨਾ ਪੀਏ ਗਰਮੀਆਂ 'ਚ ਤੇ ਸਾਡਾ ਕੀ ਹੁੰਦਾ ਹੈ? ਤੇ ਪੰਛੀਆਂ ਨੂੰ ਪਾਣੀ ਮਿਲਦਾ ਹੀ ਨਹੀਂ ਆ। ਤੇ ਤੁਸੀਂ ਆਪ ਸਮਝਦਾਰ ਹੋ ਕਿ ਪੰਛੀ ਕੀ ਕਰਨਗੇ, ਬਸ ਪੰਛੀ ਮਰਨਗੇ ਹੀ। ਤੇ ਇਸੀ ਕਰਕੇ ਪੰਛੀ ਸਾਡੇ ਲਾਈਫ ਦੇ ਵਿੱਚੋਂ ਪੰਛੀ ਗਾਇਬ ਹੋਈ ਜਾ ਰਹੇ day by day. So that's why ਮੈਂ ਇਹੋ ਮੈਸੇਜ ਦੇ ਰਿਹਾ ਤੁਹਾਡੇ ਚੈਨਲ ਦੇ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਤੁਸੀਂ ਵੀ ਆਪਣੇ ਘਰ ਤੇ ਇੱਕ ਇਹੋ ਜਿਹਾ ਕਸੋਰਾ ਲੈ ਕੇ ਬਾਜ਼ਾਰੋਂ ਰੱਖੋ। ਜੇ ਨਹੀਂ ਹੁੰਦਾ ਤੇ ਸਾਨੂੰ ਸਾਡੇ ਸਾਡਾ ਨੰਬਰ ਹੈਗਾ ਪ੍ਰਧਾਨ ਸਾਹਿਬ ਦਾ, ਆਪਾਂ ਨੰਬਰ ਦੇ ਦਿੰਦੇ, ਪ੍ਰੋਵਾਈਡ ਕਰ ਦਿੰਦੇ ਹਾਂ, ਤੇ ਤੁਸੀਂ ਸਾਡੇ ਕੋਲ ਘਰਾਂ ਚੋਂ ਲਾ ਆ ਕੇ ਅਰੇਂਜ ਕਰ ਲਓ ਜਾਂ ਅਸੀਂ ਘਰ ਪਹੁੰਚਾ ਦਾਂਗੇ।
ਸਰ, ਰੋਡ ਦੇ ਵਿੱਚ ਕਿੱਥੇ ਕਿੱਥੇ ਇਸ ਤੋਂ ਪਹਿਲੇ ਵੰਡੇ ਗਏ ਨੇ, ਅੱਜ ਕਿਹੜੇ ਰੋਡ ਤੇ ਵੰਡ ਰਹੇ ਜੇ?
ਸਰ, ਅਸੀਂ ਪਹਿਲੇ ਤੇ ਨਾਵਲਟੀ ਚੌਂਕ ਤੋਂ ਸ਼ੁਰੂ ਕੀਤਾ ਵਾ, ਫਿਰ ਆਪਾਂ ਸਕੂਲਾਂ 'ਚ ਜਾਵਾਂਗੇ, ਪਲੱਸ ਆਪਾਂ ਜਿੱਥੇ ਜਿੱਥੇ ਲੋੜ ਹੈਗੀ ਹੈ ਸਾਰੇ ਚੌਂਕਾਂ 'ਚ ਰੱਖਾਂਗੇ। ਵੱਡੇ ਕਸੋਰੇ ਵੀ ਆਪਾਂ ਬਣਵਾਏ ਆ ਤੇ ਅਸੀਂ ਸਾਰੇ ਚੌਂਕਾਂ 'ਚ ਰੱਖ ਕੇ ਸਾਰੇ ਰੱਖਾਂਗੇ।
ਲੋਕ ਜਦੋਂ ਇਸ ਨੂੰ ਤੁਸੀਂ ਲ- ਦੇਣ ਲਈ ਧੁੱਪੇ ਖੜੇ ਜੇ, ਗਰਮੀ ਦੇ ਵਿੱਚ ਖੜੇ ਜੇ, ਲੋਕ ਆ ਕੇ ਲੈ ਰਹੇ ਨੇ ਕਿ ਅਣਦੇਖਾ ਕਰਕੇ ਜਾ ਰਹੇ ਨੇ?
ਨਹੀਂ ਨਹੀਂ, ਬਿਲਕੁਲ ਸਰ, ਲੈ ਰਹੇ ਲੈ ਰਹੇ। ਅਸੀਂ ਬਹੁਤ ਪੋਜ਼ਿਟਿਵ ਮੈਸੇਜ ਦੇਖਿਆ ਕਿ ਲੋਕ ਲੈ ਰਹੇ। ਆਪਾਂ ਲੋਕਾਂ ਨੂੰ ਮੈਸੇਜ ਵੀ ਦੇ ਰਹੇ ਹਾਂ ਕਿ ਦੇਖੋ ਜੀ, ਇਹ ਇੱਕ ਤੇ ਅਸੀਂ ਪ੍ਰੋਵਾਈਡ ਕਰ ਰਹੇ ਹਾਂ, ਬਾਕੀ ਤੁਸੀਂ ਵੀ ਆਪਣੇ ਕੋਲੋਂ ਬਾਏ ਕਰੋ, ਲੋਕਾਂ ਨੂੰ ਅੱਗੇ ਦੀ ਅੱਗੇ ਦੱਸੋ। Then ਹਾਂ, ਜਿੰਨਾ ਵੰਡੋਗੇ ਉਨਾ ਹੀ ਅੱਛੀ ਤਰੀਕੇ ਨਾਲ ਵੰਡਿਆ ਜਾਊਗਾ।
ਵੰਡੋ ਵੰਡੋ ਤੁਸੀਂ।
ਬਹੁਤ ਬਹੁਤ ਸ਼ੁਕਰੀਆ ਜੀ।
Thank you sir, thank you, thank you so much.
ਤਾਂ ਦੇਖ ਸਕਦੇ ਹੋ ਤਸਵੀਰਾਂ ਕਿ ਇੱਕ ਸੁਸਾਇਟੀ ਵੱਲੋਂ ਜਿਹੜਾ ਸਾਰਿਆਂ ਨੂੰ ਵੰਡੇ ਜਾ ਰਹੇ ਨੇ ਕਟੋਰੇ, ਤੇ ਜਿਸ ਦੇ ਰਾਹੀਂ ਪੰਛੀਆਂ ਨੂੰ ਪਾਣੀ ਪਿਆਇਆ ਜਾ ਸਕੇ। ਪਾਪਾ ਜੀ, ਸਤਿ ਸ੍ਰੀ ਅਕਾਲ।
ਹਾਂਜੀ।
ਪਾਪਾ ਜੀ, ਤੁਹਾਨੂੰ ਫ੍ਰੀ ਦਿੱਤਾ ਗਿਆ ਹੈ, ਇਹਦਾ ਕੀ ਮਹੱਤਵ ਹੋਏਗੀ ਇਹਦੀ ਘਰੇ ਲੈ ਜਾ ਕੇ?
ਇਹਦਾ ਵੇਖੋ ਜੀ, ਪੰਛੀ ਪਾਣੀ ਪੀਣਗੇ। ਹਾਂਜੀ, ਪਿਆਸੇ ਪੰਛੀ ਜਿਹੜੇ ਉੱਡਦੇ ਫਿਰਦੇ ਆ, ਉਹ ਜਲ ਛਕਣਗੇ, ਮਹਾਰਾਜ ਦਾ ਨਾਮ ਲੈਣਗੇ। ਉਹਨਾਂ ਦਾ ਹਿਰਦਾ ਜਿਹੜਾ ਉਹ ਮਹਾਰਾਜ ਦਾ ਨਾਮ ਲਏਗਾ। ਵਾਹਿਗੁਰੂ ਜੀ ਕਾ ਖਾਲਸਾ।
ਕੀ ਲੱਗਦਾ, ਵਧੀਆ ਉਪਰਾਲਾ ਕੀਤਾ ਜਾ ਰਿਹਾ ਨੌਜਵਾਨਾਂ ਵੱਲੋਂ?
ਇਹ ਨੌਜਵਾਨ ਬਹੁਤ ਵਧੀਆ ਉਪਰਾਲਾ ਕਰ ਰਿਹਾ ਆ। ਜੋ ਇਹ ਇਸ ਜਲ ਨਾਲ ਦਾ ਕੋਈ ਕੁੰਭ ਹੀ ਨਹੀਂ ਹੈਗਾ ਕਿ ਜਿਹੜਾ ਬੰਦਾ ਆਪ ਭਲਾ ਕਰ ਸਕੇ। ਸਭ ਤੋਂ ਵੱਡਾ ਪੰਛੀਆਂ ਨੂੰ ਪਾਣੀ ਪਿਆਉਣਾ ਇਨਸਾਨ ਦਾ ਫਰਜ਼ ਹੈ।
ਪਾਣੀ ਪਿਆਏ ਦਾ ਤਾਂ ਵੈਸੇ ਬੜਾ ਪੁੰਨ ਲੱਗਦਾ, ਪੰਛੀਆਂ ਵੱਲੋਂ ਕਿੰਨਾ ਪੁੰਨ ਲੱਗਦਾ?
ਪਾਣੀ ਤੇ ਆਪਾਂ ਆ- ਆਦਮੀ ਨੂੰ ਪਿਆਈਏ ਤੇ ਉਹਦਾ ਹੀ ਪੁੰਨ ਬੜਾ ਵਾ, ਤੇ ਇਹ ਤੇ ਪੰਛੀਆਂ ਨੂੰ ਪਿਆਉਣਾ, ਇਹਦੇ ਨਾਲ ਦੀ ਤੇ ਰੀਸ ਹੀ ਕੋਈ ਨਹੀਂ।
ਬਿਲਕੁਲ ਬਿਲਕੁਲ। ਭਾਜੀ, ਕਿੰਨੀ ਕੁ ਗਰਮੀ ਲੱਗ ਰਹੀ ਹੈ? ਕਿਉਂਕਿ ਧੁ- ਦੁਪਹਿਰ ਦਾ ਸਮਾਂ ਹੈ, ਧੁੱਪ ਦੇਖ ਸਕਦੇ ਜੀ, ਤੁਸੀਂ ਇੰਨੀ ਮਿਹਨਤ ਕਰ ਰਹੇ।
ਤੁਹਾਡੇ ਸਾਹਮਣੇ ਹੀ ਹੈ। ਨਹੀਂ ਨਹੀਂ, ਤੁਹਾਡੇ ਸਾਹਮਣੇ ਹੀ ਸਾਰਾ ਦਿਨ ਅਸੀਂ ਚਲੋ ਏਸੀਆਂ 'ਚ ਰਹਿੰਦੇ ਹਾਂ, ਕੰਮ ਕੁਮ ਸਾਡੇ ਉਸ ਹਿਸਾਬ ਦੇ ਨੇ, ਬਟ ਐਟਲੀਸਟ ਅਸੀਂ ਸਿਰਫ ਆਇਆ ਨੂੰ ਅੱਧਾ ਪੌਣਾ ਘੰਟਾ ਆਇਆ ਤਾਂ ਸਾਡੇ ਲਈ ਮੁਸ਼ਕਲ ਹੋ ਗਈ ਬਹੁਤ ਜ਼ਿਆਦਾ। ਜਿਵੇਂ ਖਲੋਣਾ, ਚਲੋ ਅਸੀਂ ਯੂਜ਼ ਟੂ ਨਹੀਂ ਗਏ ਇਹ ਚੀਜ਼ ਦੇ, ਪਰ ਇੱਕ ਜੈਸੇ ਇੱਕ ਮੈਸੇਜ ਸਪਰੈਡ ਕਰ ਰਹੇ ਸਾਡੇ ਜਿਹੜੇ ਫਾਊਂਡੇਸ਼ਨ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਦਾ ਉਹਨਾਂ ਦਾ ਕਾਫੀ ਦੇਰ ਤੋਂ ਸਾਡੀ ਡਿਸਕਸ਼ਨ ਚੱਲ ਰਹੀ ਸੀ ਕਿ ਕੁਝ ਇਸ ਤਰ੍ਹਾਂ ਦੀ ਚੀਜ਼ ਜ਼ਰੂਰ ਕਰੀਏ। ਇਹ ਮੈਸੇਜ ਹੀ ਹੈ, ਕਿਉਂਕਿ ਹੁਣ ਵੀਹ ਲੱਖ ਦੀ ਪਾਪੂਲੇਸ਼ਨ ਹੈ ਆਲਮੋਸਟ ਅੰਮ੍ਰਿਤਸਰ ਦੀ, ਹੁਣ ਸਾਰਿਆਂ ਨੂੰ ਤੇ ਅਸੀਂ ਨਹੀਂ ਜਾ ਸਕਦੇ। ਜੇ ਤੁਹਾਡੇ ਥਰੂ ਇੱਕ ਮੈਸੇਜ ਹੈ, ਤੁਹਾਡੇ ਕੋਈ ਵੀ ਬਰਤਨ ਹੈ, ਕੁਝ ਵੀ ਹੈ, ਤੁਸੀਂ ਰੱਖੋ ਜ਼ਰੂਰ, ਪਰ ਰੱਖਿਓ ਥੋੜਾ ਛਾਂ 'ਚ ਰੱਖਿਓ, ਛਾਂ 'ਚ।
ਸ਼ਾਇਦ ਜੀ, ਬਿਲਕੁਲ ਦੇਖ ਸਕਦੇ ਜੇ ਕਿ ਨੌਜਵਾਨਾਂ ਵੱਲੋਂ ਵੀ ਲਗਾਤਾਰ ਜਿਹੜੀ ਮਿਹਨਤ ਕੀਤੀ ਜਾ ਰਹੀ ਹੈ, ਸੜਕਾਂ ਦੇ ਉੱਤੇ ਲਗਾਤਾਰ ਹੀ ਕਟੋਰੇ ਜਿਹੜੇ ਵੰਡੇ ਜਾ ਰਹੇ ਨੇ, ਕੁੱਜੇ ਜਿਸ ਨੂੰ ਕਹਿ ਸਕਦੇ ਆ। ਗੱਡੀ ਵਿੱਚ ਦੇਖ ਸਕਦੇ ਦਸ ਹਜ਼ਾਰ ਦੀ ਕੁਆਂਟੀਟੀ ਦਾ ਜਿਹੜਾ ਇਹਨਾਂ ਨੇ ਟਾਰਗੇਟ ਲਿਆ ਹੈ, ਤਾਂ ਅੱਜ ਇੱਕ ਹਜ਼ਾਰ ਕੁਆਂਟੀਟੀ ਦੇ ਜਿਹੜੇ ਕੁੱਜੇ ਉਹ ਵੰਡੇ ਜਾ ਰਹੇ ਨੇ। ਤਾਂ ਸੰਸਥਾ ਵੱਲੋਂ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਗਿਆ। ਜਿੱਥੇ ਅਸੀਂ ਆਪਣੀ ਗੱਲ ਕਰੀਏ, ਸਾਡੇ ਲਈ ਜਿੱਥੇ ਦਸ ਮਿੰਟ ਖਲੋਣਾ ਮੁਸ਼ਕਲ ਹੋ ਗਿਆ, ਔਰ ਨੌਜਵਾਨ ਜਿਹੜੇ ਵੰਡ ਰਹੇ ਨੇ ਪਸੀਨੋ ਪਸੀਨੇ ਹੋ ਗਏ ਨੇ, ਪਰ ਇਹ ਲੋਕਾਂ ਨੂੰ ਖਿਲਾਰ ਖਿਲਾਰ ਲੋਕਾਂ ਨੂੰ ਜਿਹੜੇ ਦਿੱਤੇ ਜਾ ਰਹੇ ਨੇ ਕਿ ਤਾਂ ਜੋ ਪੰਛੀ ਪਾਣੀ ਪੀ ਸਕਣ। ਤਾਂ ਲੋਕਾਂ ਨਾਲ ਵੀ ਗੱਲਬਾਤ ਕੀਤੀ, ਲੋਕਾਂ ਨੇ ਵੀ ਬਹੁਤ ਸੋਹਣਾ ਉਪਰਾਲੇ ਦੀ ਪ- ਜਿਹੜਾ ਪ੍ਰਸ਼ੰਸਾ ਕੀਤੀ ਹੈ।
ਤਾਂ ਇਹੋ ਜਿਹੇ ਜਿਹੜੇ ਕੰਮ ਨੌਜਵਾਨਾਂ ਵੱਲੋਂ ਲਗਾਤਾਰ ਹੀ ਕੀਤੇ ਜਾਂਦੇ ਨੇ। ਤਾਂ ਇਹ ਕਿਹੋ ਜਿਹੀ ਵੀਡੀਓ ਸਾਡੀ ਲੱਗੀ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਤੁਸੀਂ ਵੀ ਗਰਮੀਆਂ ਦਾ ਮੌਸਮ ਆ ਗਿਆ ਤੇ ਆਪਣੀ ਛੱਤ ਦੇ ਉੱਤੇ ਪੰਛੀਆਂ ਲਈ ਪਾਣੀ ਜ਼ਰੂਰ ਰੱਖੋ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.